ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਖੋਲ ਦਿੰਦੇ ਨਾਲੇ ਵੀਰ ਫੋਨ ਚੁੱਕ ਲੈਣਾ ਸੰਗਲ ਖੋਲ।
ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਨਗਰ ਸੁਲਤਾਨਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਰੋਸ਼ਨਦੀਪ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤੋਕੜਾ ਗੱਭਣਾਂ ਮੱਝਾਂ ਤੁਹਾਨੂੰ ਦਿਖਾਉਣੀਆਂ ਵਾ। ਇੱਥੇ ਆਓ, ਆਪਣੀਆਂ ਚੈੱਕ ਪਾਸ ਕਰਵਾਓ ਤਸੱਲੀ ਕਰਕੇ ਤੇ ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ। ਦੁੱਧ ਵੀ ਚੰਗਾ ਤਿਆਰ ਆ ਮੌਕੇ ਤੇ, ਤੇ ਗਾਂ ਵੀ ਸੂਣ ਵਾਲੀਆਂ ਵਾ ਤੇ ਹੈ ਵੀ ਚੰਗੇ ਦੁੱਧ ਵਾਲੀਆਂ ਵਾ। ਤੇ ਬਾਕੀ ਤੁਸੀਂ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਹੀ ਖਰੀਦਣੀਆਂ ਵਾ।
ਉਹ ਬੂਹਾ ਖੋਲ ਦੇ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ।
ਤੇ ਨਾਮ ਦੱਸ ਦਿਓ ਕਰੀ ਫਿਰ।
ਵੀਰ ਜੀ ਰੋਸ਼ਨਦੀਪ ਸਿੰਘ ਨਾਂ ਜੀ ਆਪਣਾ, ਪਿੰਡ ਸੁਲਤਾਨਵਿੰਡ ਜੀ, ਪੱਤੀ ਮਨਸੂਰ ਦੀ ਜੀ ਘਰ ਜੀ ਆਪਣਾ। ਗੋਲਡਨ ਗੇਟ ਵੀ ਆਪਾਂ ਨੂੰ ਲਾਗੇ ਪੈਂਦਾ, ਬਾਬੇ ਨੋਹਰ ਸਿੰਘ ਦੀ ਸਮਾਧ ਵੀ ਲਾਗੇ ਪੈਂਦੀ ਜੀ, ਟਾਹਲਾ ਸਾਹਿਬ ਵੀ ਲਾਗੇ ਪੈਂਦਾ ਆਪਾਂ ਨੂੰ, ਸ਼ਹੀਦਾਂ ਸਾਹਿਬ ਵੀ ਆਪਣੇ ਨੇੜੇ।
ਠੀਕ ਹੈ ਜੀ।
ਹਾਂਜੀ।
ਅੱਜ ਤੋਕੜਾ ਗੱਭਣਾਂ ਹੀ ਆ ਹਨਾ?
ਤੋਕੜਾ ਗੱਭਣਾ, ਇੱਕ ਬੱਚਾ ਮਰਿਆ ਜੀ ਮੱਝ ਦਾ।
ਅੱਛਾ ਜੀ।
ਹਾਂਜੀ।
ਤੇ ਆ ਜਿਹੜੀ ਕਿੰਨੇ ਚਿਰ ਦੀ ਚੈੱਕ ਪਾਸ ਆ?
ਇਹ ਵੀ ਜੀ 6 ਮਹੀਨੇ ਦੀ ਚੈੱਕ ਪਾਸ ਜੀ ਮੱਝ।
6 ਮਹੀਨਿਆਂ ਦੀ ਚੈੱਕ ਪਾਸ ਆ।
ਹਾਂਜੀ, 8 ਕਿਲੋ ਦੁੱਧ ਜੇ ਥੱਲੇ ਠੰਡਾ।
ਅੱਛਾ, 8 ਲੀਟਰ ਦੁੱਧ ਹੈ ਤੇ 6 ਮਹੀਨਿਆਂ ਦੀ ਚੈੱਕ ਪਾਸ।
ਹਾਂਜੀ, 7 ਦੀ ਗਾਰੰਟੀ ਹੋਊਗੀ ਆਪਣੀ। ਹਾਂਜੀ।
ਤੇ ਇਹਨੇ ਸੱਜਰ ਨੇ ਕਿੰਨਾ ਕੱਢਿਆ ਦੁੱਧ?
ਸੱਜਣ ਨੇ ਵੀ 15-16 ਕਿਲੋ ਦੁੱਧ ਕੱਢਿਆ, ਵੈਸੇ ਮੱਝ ਵੱਡੀ ਆ।
ਤੋਰਾਂ ਹੈ ਕਰੀ, ਪੂਰੀ ਵੱਡੀਆਂ ਮੱਝਾਂ ਜਿਆ ਜਿਹੜੀ। ਬਾਕੀ ਇਹਨਾਂ ਨੇ ਗਾੜੀ ਸੂਣਾ ਵੀ ਵਧੀਆ ਸਮੇਂ ਤੇ ਆ, ਜਦੋਂ ਉਦੋਂ ਮੱਝਾਂ ਦਾ ਸੂਆ ਬਿਲਕੁਲ ਘੱਟ ਹੁੰਦਾ ਵਾ।
ਵਧੀਆ ਸਮੇਂ ਦੇ ਵਿੱਚ।
ਇਹਨਾਂ ਹੁਣ ਵੀ ਸਿਆਲ ਵੀ ਦੁੱਧ ਦੇਣਾ ਵਾ ਤੇ ਬਾਅਦ ਚ ਸਾਰੀਆਂ ਗਰਮੀਆਂ ਵੀ ਦੁੱਧ ਦੇਈ ਜਾਣਾ। ਪੂਰੀ ਵੱਡੀ ਮੱਝ ਆ ਜਿਹੜੀ, ਚੰਗੇ ਕੱਦ ਕਾਠ ਆ ਤੇ ਵਜਨ ਵਾਲੀ ਆ ਪੂਰੀ। ਥਾਣੇ ਦੇ ਆਪਾਂ ਦੇਖ ਸਕਦੇ ਹਾਂ ਲਾਗੇ ਤਾਂ। ਬਾਕੀ ਉਮੀਦ ਇਹਦੀ ਗਾੜ ਵੀ ਚੰਗੀ ਹੋਊਗੀ। ਤੇ ਕਿੰਨਾ ਫਿਰ ਰੱਖਣਾ ਵੀਰ ਜੀ ਇਹਦਾ ਮੁੱਲ ਆਪਾਂ?
ਵੀਰ ਜੀ ਮੁੱਲ ਕੋਈ 90-95 ਨਹੀਂ ਕਰਨਾ, ਆਪਾਂ 85,000 ਦੀ ਜੈਸ ਨੂੰ ਦੇਣੀ ਹੈ ਬਸ।
ਅੱਛਾ, 85,000 ਦੀ।
ਹਾਂਜੀ।
ਬਾਕੀ ਚਲੋ ਮੌਕੇ ਤੇ ਮਾਨਤਾਨ ਹੋ ਜਾਊਗਾ।
ਮੌਕੇ ਤੇ ਮਾਨਤਾਨ ਹੋ ਜਾਊਗਾ ਵੀਰ ਜੀ। ਪਿਛਲੇ ਵਾਰੀ ਆਪਾਂ ਇੱਕ ਗੱਲ ਹੁਣ ਕਹਿ ਦਈਏ, ਪੈਸੇ ਆਪਾਂ ਇੱਥੇ ਲੈ ਗਏ ਫੇਰ ਡੰਗਰ ਲੱਦਣ ਦੇਣੇ, ਭਾਵੇਂ ਕੋਈ ਵੀਰ ਆ ਜੇ, ਨਾਲੇ ਆਪਣੀ ਤਸੱਲੀ ਕਰਕੇ, ਭਾਵੇਂ ਕਿਸੇ ਨੇ ਆਨਲਾਈਨ ਮੰਗਾਉਣੀ ਆ ਤਾਂ ਵੀ ਆਪਾਂ ਪੈਸੇ ਇੱਥੇ ਲੈ ਕੇ ਦੇਣੀ ਜੇ।
ਅੱਛਾ, ਹਾਂਜੀ,
ਪਿਛਲੇ ਵਾਰੀ ਵੀਰ ਜੀ ਇਹ ਆਪਾਂ ਪਿਛਲੀ ਵੀਡੀਓ ਜੋੜਾ ਹੀ ਪਾਇਆ ਸੀ, ਐਵੇਂ ਝੂਠ ਨਹੀਂ ਮਾਰਨਾ, ਤੇ ਕਿਸੇ ਨੇ 5000 ਸਾਈ ਦੇ ਕੇ ਬੰਨ ਛੱਡਿਆ ਸੀ ਤੇ ਮੁੜ ਕੇ ਪੈਸੇ ਨਹੀਂ ਪਾਏ, ਤੇ ਸਾਡੇ ਇਸੇ ਕਰਕੇ ਡੰਗਰ ਨਹੀਂ ਦੇ ਬੜੇ ਫੋਨ ਆਏ ਪਿਛਲੀ।
ਠੀਕ ਹੈ। ਹਾਂਜੀ ਹਾਂਜੀ। ਅੱਛਾ ਅੱਛਾ।
ਹਾਂਜੀ।
ਬਾਕੀ ਇਹ ਆ ਵੀ ਚਲੋ ਜੇ ਅਗਲੇ ਨੇ ਨਹੀਂ ਤੁਹਾਡੇ ਅਕਾਊਂਟ 'ਚੋਂ ਪਾਉਣੇ ਤੇ ਇੱਥੇ ਆ ਕੇ ਸਗੋਂ ਵੇਖ ਚਾਖ ਕੇ ਫਿਰ ਲੱਦ ਕੇ ਲੈ ਜਾਓ ਹਨਾ।
ਨਹੀਂ, ਹਾਂਜੀ, ਇੱਥੇ ਆਣ ਕੇ ਲੈ ਜੀ, ਵੇਖ ਚਾਹ ਕੇ ਆਪਣਾ ਖੜੇ।
ਪਹਿਲਾਂ ਤਸੱਲੀ ਕਰੋ ਤੇ ਫਿਰ ਪਸ਼ੂ ਲੱਦੋ ਹਨਾ।
ਹਾਂਜੀ ਹਾਂਜੀ।
ਤੇ ਬਾਕੀ ਚਲੋ ਸਾਰੇ ਪਾਸੇ ਜਿਹੜਾ ਵਾ।
ਵੀਰ ਜੀ ਅੱਜ ਕੱਲ੍ਹ ਸਮਾਂ ਨਹੀਂ ਸਹੀ, ਤੁਹਾਨੂੰ ਪਤਾ ਲੋਕੀ ਸਾਡੇ ਤੋਂ ਡਰਦੇ, ਪਰ ਆਪਣਾ ਤੇ ਫੇਰ ਵੀ ਸਬੂਤ ਹੈ ਇੱਕ ਹਿਸਾਬ ਦਾ, ਅਗਲੇ ਬੰਨੇ ਆਪਾਂ ਕਿਹੜਾ ਕਿਸੇ ਨੂੰ ਜਾਣਦੇ ਆ।
ਹਾਂ ਹਾਂਜੀ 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 ਹਾਂਜੀ। ਇੱਥੇ ਤੇ ਚਲੋ ਆਪਾਂ ਤੁਹਾਡੇ ਘਰ 'ਚ ਵੀਡੀਓ ਬਣਾਉਂਦੇ ਆ ਹਨਾ, ਘਰ ਪਰਿਵਾਰ ਆ, ਜ਼ਮੀਨ ਜਾਇਦਾਦ ਇੱਥੇ ਸਾਰਾ ਕੁਛ ਹਨਾ।
ਹਾਂਜੀ ਹਾਂਜੀ, ਘਰ ਪਰਿਵਾਰ ਸਾਰਾ ਕੁਝ ਆ ਹੁਣ। ਹਾਂਜੀ
ਤੇ ਬਾਕੀ ਚਲੋ ਦੋਵਾਂ ਪਾਸੇ ਡਰ ਲੱਗਦਾ ਵਾ, ਤੇ ਇਹਦਾ ਹੱਲ ਇਹੀ ਆ ਵੀ ਜੇ ਕਿਸੇ ਨੇ ਨਹੀਂ ਪਾਉਣੇ ਹਨਾ, ਤੇ ਆਪਣੇ ਇੱਥੇ ਅਕਾਊਂਟ 'ਚ ਆਣ ਕੇ ਇੱਥੇ ਆ ਕੇ ਵੇਖ ਕੇ ਤੇ ਫਿਰ ਪਸ਼ੂ ਲੈ ਜਾਓ ਜੀ।
ਹਾਂਜੀ ਹਾਂਜੀ, ਇੱਥੇ ਆਓ। ਹਾਂਜੀ।
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ।
ਇਹ ਵੀ ਜੀ ਬੱਚਾ ਮਰਿਆ ਡੇਅਰੀ 'ਚ, ਮੱਝ ਦਿੱਤੀ ਸੀ ਉਧਾਰ।
ਅੱਛਾ।
ਇਹਨੂੰ ਸੂਈ ਨੂੰ 1.5 ਤੋਂ 2 ਮਹੀਨੇ ਹੋਏ ਜੇ, ਤੇ ਉਹਨੇ ਬੰਦੇ ਨੇ ਪੈਸੇ ਨਹੀਂ ਦਿੱਤੇ, ਆਪਾਂ ਫਿਰ ਉਹਦੇ ਪੈਸੇ ਮੋੜ ਕੇ ਨਾ 10,000 ਰੁਪਇਆ ਕੱਟ ਕੇ ਮੱਝ ਲਿਆਂਦੀ।
ਅੱਛਾ। ਅੱਛਾ, ਤੇ ਹੁਣ ਦੁੱਧ ਕਿੰਨਾ ਇਹਦੇ ਕੋਲ?
ਹਾਂਜੀ। ਹੁਣ ਵੀਰ ਜੀ ਦੁੱਧ ਇਹਦੇ ਥੱਲੇ 8-9 ਕਿਲੋ ਹੈਗਾ ਖੁੱਲਾ ਡੁੱਲਾ।
ਤੋਰੋ ਹਾਂ ਫਿਰ ਇੱਕ ਵਾਰੀ। 8-9 ਲੀਟਰ ਦੇ ਲਾਗੇ ਬੰਨੇ ਦੁੱਧ ਇਹਦੇ ਕੋਲ ਕਹਿੰਦੇ ਵੀ ਹੈਗਾ। ਸਾਂਭਣ ਵਾਲੀ ਆ ਤਰ੍ਹਾਂ ਮੱਝ ਇਹ ਵਾਲੀ। ਲੈ ਜਾ,
ਬਾਕੀ ਚੰਗੀ ਮੱਝ ਥੋੜੀ ਜਿਹੀ ਸਾਂਭੀ ਗਈ।
ਬੱਚਾ ਨਹੀਂ ਹੈਗਾ ਹੁਣ ਇਹਦਾ। ਤੇ ਆਹ ਥਣ ਇਹਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ, ਤੇ ਆ ਦੂਸਰੇ ਪਾਸੇ ਦਾ ਵੀ ਥਣ ਦੇਖ ਸਕਦੇ ਆ ਦੇਖ ਕਰੀ। ਇਹ ਉਸ ਤਰ੍ਹਾਂ ਵੀਰ ਜੀ ਥਣ ਸੁਣ ਸਾਰੇ ਓਕੇ ਆ?
ਐਨ ਥਣਾਂ ਦੀ ਆਪਣੀ ਗਾਰੰਟੀ ਹੋਊਗੀ ਵੀਰ ਜੀ।
ਅੱਛਾ, ਸਾਰੇ ਬਰਾਬਰ ਆ, ਮਤਲਬ ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ।
ਹਾਂਜੀ, ਦੁੱਧ ਬਾਕੀ ਸੇਵਾ ਦਾ ਹੁੰਦਾ ਜੀ। ਹਾਂਜੀ।
ਤੇ ਮੁੱਲ ਕਿੰਨਾ ਰੱਖਣਾ ਵੀਰ ਜੀ ਇਹਦਾ?
ਮੁੱਲ ਵੀਰ ਜੀ ਦੇਣ ਲੈਣ ਵਾਲਾ ਹੀ ਹੁਣ ਕੰਮ ਕਰ ਦੇਣਾ, ਤੁਹਾਨੂੰ ਪਤਾ ਬੱਚਾ ਹੋਵੇ ਫਿਰ ਤੇ ਸਾਰਿਆਂ ਨੂੰ ਯਕੀਨ ਹੁੰਦਾ। ਹੁਣ ਵੀਰ ਜੀ 65,000 ਦੀ ਦੇ ਦਈਏ, 60,000 ਦੀ ਦੇ ਦਾਂਗੇ ਵੀਰ ਜੀ, 1000 ਛੋਟ ਹੋਰ ਮਾਨਤਾਨ ਕਰਦਾ ਵੀਰ ਕੋਈ ਫੋਨ ਲਾਵੇ।
ਹਾਂਜੀ, ਘਰ ਤੋਂ ਥੋੜਾ ਬਹੁਤਾ ਮਾਨਾ। ਅੱਛਾ, 60,000 ਦੇ। ਅੱਛਾ ਜੀ, ਠੀਕ ਹੈ ਜੀ।
ਕਿਉਂ ਆਪਾਂ ਹੁਣ ਇਹ ਜੇ ਉਹ ਵੀ ਸਮਝ ਲਓ ਇੱਕ ਹਿਸਾਬ ਦੇ ਮਰੇ ਹੀ ਪੈਸੇ ਆਪਣੇ ਨਿਕਲ ਗਏ।
ਹਾਂਜੀ ਹਾਂਜੀ,
ਹਾਂਜੀ, ਤੇ ਆਪਾਂ ਵੀ ਇਹ ਦੇ ਦੇਣੀ ਅੱਜ ਜੈ ਜੈ ਹੋਰ ਹੋ ਜੂ ਮਾਨਤਾਨ।
ਬਾਕੀ ਚਲੋ ਮੌਕੇ ਤੇ ਹੋਰ ਹੋ ਜਾਊਗਾ ਮਾਨਤਾ ਨਾ, ਬਾਕੀ ਕੋਈ ਚੋ ਚਵਾ ਕੇ ਨਾ ਤਸੱਲੀ ਕਰਕੇ ਲੈ।
ਹਾਂਜੀ, ਤਸੱਲੀ ਕਰਕੇ ਖੜੇ।
ਠੀਕ ਹੈ ਜੀ। ਤੇ ਆਹ ਜਿਹੜੀ ਮੱਝ ਤੋਕੜ ਗੱਭਣ ਜੇ,
ਇਹ ਵੀ ਜੀ ਹਾਂਜੀ, ਇਹ 4.5 5 ਮਹੀਨੇ ਦੀ ਗੱਭਣ ਚੈੱਕ ਪਾਸ, ਇਹ ਮਗਰ ਕੱਟਾ, ਇਹ ਕੱਟੇ ਤੇ ਹੀ ਮਿਲਦੀ ਦੋਵੇਂ ਟਾਈਮ।
4.5 5 ਮਹੀਨਿਆਂ ਦੀ ਚੱਕ ਪਾਸ ਹੈ, ਤੇ ਆਹ ਕੱਟੇ ਤੇ ਮਿਲਦੀ ਜੇ।
ਹਾਂਜੀ ਹਾਂਜੀ।
ਠੀਕ ਹੈ ਜੀ।
ਇਹ ਮਤਲਬ ਵੀ 8 ਕਿਲੋ ਦੁੱਧ ਹੁਣ ਤਿਆਰ ਜੇ।
ਅੱਛਾ, 8 ਲੀਟਰ ਹੈਗਾ ਦੁੱਧ।
ਹਾਂਜੀ, 8 ਲੀਟਰ ਹੈਗਾ ਜੀ, 7 ਦੀ ਗਾਰੰਟੀ ਦੇ ਦਾਂਗੇ ਆਪਾਂ ਇਹਦੀ ਵੀ, ਕੋਈ ਜੇ ਧਾਰ ਬਣਾ ਮਾਰੂਗਾ।
ਠੀਕ ਹੈ ਜੀ। ਇਹਨੇ ਸੱਜਰ ਨੇ ਕਿੰਨਾ ਕੱਢਿਆ ਦੁੱਧ?
ਇਹ ਜੀ 14-15 ਕਿਲੋ ਇਹਨੇ ਵੀ ਕੱਢਿਆ।
ਤੋਰੋ ਹਾਂ ਫਿਰ ਇੱਕ ਵਾਰੀ।
ਹਾਂਜੀ, ਨੀਲੀ ਦਾ ਮਗਰ ਕੱਟਾ ਜੀ ਇਹਦੇ।
ਮਗਰ ਇਹਦੇ ਕੱਟਾ ਨੀਲੀ ਦਾ। ਮੱਝ ਭਾਰੀ ਆ ਉਤਰਾ ਇਹਦੀ। ਦੇਖ ਸਕਦੇ ਸੱਜਰ ਮੱਝਾਂ ਵਾਂਗੂ ਥੱਲੇ ਤੇ ਹੋਣੀ ਹੈ ਮੱਝ। ਬਾਕੀ ਦੁੱਧ ਦੀ ਥਣਾਂ ਦੀ ਤੁਸੀਂ ਆਪਣੀ ਆਪ ਤਸੱਲੀ ਕਰਕੇ ਖੜਨੀ, ਤੇ ਚੈੱਕ ਪਾਸ ਵੀ ਆਪਣੀਆਂ ਕਰਵਾ ਲੈਣੀ ਹੈ।
ਆ ਥਣ ਇਹਦੇ ਦੇਖ ਸਕਦੇ ਜੇ ਕਰੀ ਲਾਗੇ ਤੋਂ, ਮਿਲਕ ਵੇਨ ਵੀ ਚੰਗੀ ਲੱਗੀ ਆ। ਤੇ ਇਹਦੇ ਵੀ ਥਣ ਵੀ ਓਕੇ ਆ ਸਾਰੇ?
ਹਾਂਜੀ ਵੀਰ ਜੀ, ਥਣ ਓਕੇ ਆ, ਕੱਟੇ ਤੇ ਮਿਲਦੀ ਦੋਵੇਂ ਟਾਈਮ।
ਕੱਟੇ ਤੇ ਮਿਲਦੀ ਆ।
ਹਾਂਜੀ, ਥਣਾਂ ਦੀ ਆਪਣੀ ਫੁੱਲ ਗਾਰੰਟੀ ਹੋਊ, ਕੋਈ ਭੂਰ ਛੱਟਾ ਕੁਝ ਵੀ ਮਲਪੀ ਹੋਵੇ ਤੇ ਬਾਅਦ ਘਾਟ।
ਠੀਕ ਹੈ ਜੀ। ਤੇ ਇਹਦਾ ਮੁੱਲ?
ਇਹ ਵੀ ਜੀ 85,000 ਦੀ ਦੇਣੀ ਹੈ ਜੀ।
ਅੱਛਾ, 85,000 ਦੀ।
ਹਾਂਜੀ, ਦੁੱਧ ਸੱਜਣਾ ਇਹਨਾਂ ਦੇਣ ਦੀ ਜੇ, ਨਾਲੇ ਗੱਭਣ ਜੇ।
ਠੀਕ ਹੈ ਜੀ।
ਹਾਂਜੀ, ਮਗਰ ਕੱਟਾ ਜੇ, 5-7 ਹਜ਼ਾਰ ਦਾ ਕੱਟਾ ਜੀ।
ਤੇ ਇਹ ਆ ਵੀ ਚੈੱਕ ਪਾਸ ਕੋਈ ਜਾਂਦੇ ਆ ਕਰਵਾ ਲੇ ਹਨਾ, ਨਹੀਂ ਤੇ 2 ਦਿਨ ਦੇ ਵਿੱਚ ਵਿੱਚ ਕੋਈ ਚੈੱਕ ਕਰਵਾ ਲੇ।
ਹਾਂਜੀ ਹਾਂਜੀ, ਦੋਵਾਂ ਦਿਨਾਂ ਦੀ ਆਪਣੀ ਗਾਰੰਟੀ ਹੋਊਗੀ। ਕੋਈ ਵੀ ਆਪਣੇ ਘਰੋਂ ਗੱਭਣ ਮੱਝ ਖੜਦਾ, ਦੋਵਾਂ ਤਿੰਨਾਂ ਦਿਨਾਂ ਦੀ ਗਾਰੰਟੀ, ਉਸ ਤੋਂ ਬਾਅਦ ਕੋਈ ਗਾਰੰਟੀ ਨਹੀਂ।
ਠੀਕ ਹੈ। ਹਾਂਜੀ, ਠੀਕ ਹੈ ਜੀ।
ਹਾਂਜੀ, ਇੱਥੇ ਆਓ, ਆਪਣੀ ਤਸੱਲੀ ਕਰਕੇ ਖੜੋ।
ਤੇ ਬਾਕੀ ਇੱਥੇ ਆਓ, ਆਪਣੀ ਤਸੱਲੀ ਕਰੋ।
ਦੁੱਧ ਦੀ ਗਾਰੰਟੀ ਨਹੀਂ ਜੀ ਆਪਣੀ, ਬਾਕੀ ਥਣਾਂ ਦੀ ਚੈੱਕ ਪਾਸ ਦੀ ਆਪਣੀ ਫੁੱਲ ਗਾਰੰਟੀ ਹੋਊਗੀ।
ਹਾਂਜੀ, ਠੀਕ ਹੈ ਜੀ।
ਦੁੱਧ ਤੁਹਾਨੂੰ ਪਾ ਵੀਰ ਜੀ ਸੇਵਾ ਸੁਵਾ ਨਹੀਂ, ਅਸੀਂ ਵੀ ਬਾਂਹ ਪਵਾਈ, ਅਗਲੇ ਬੰਦੇ ਨੇ ਵੀ ਬਾਂਹ ਪਵਾਉਣੀ, ਉਹਦੇ ਨਾਲ ਥੋੜਾ ਬਹੁਤਾ ਘੱਟ ਜਾਂਦਾ ਜੀ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ।